ਦੇਖੋ, ਪਹਿਲਾਂ ਤੇ ਮੈਂ ਧੰਨਵਾਦ ਕਰਦਾ, ਮੈਂ ਮੇਰੇ ਤੋਂ ਕਲਪਨਾ ਤੋਂ ਪਰਾਂ ਲੋਕ ਪਹੁੰਚੇ ਸੀ। ਮੈਂ ਤੇ ਕਦੀ ਸੋਚ ਨਹੀਂ ਸਕਦਾ ਸੀਗਾ ਕਿ ਭਾਜਪਾ ਦਾ ਐਸਾ ਮਾਹੌਲ ਲੋਕਾਂ ਦੇ ਮਨਾਂ ਦੇ ਅੰਦਰ ਆਊਗਾ ਕਿ ਲੋਕ ਬਾਈ ਇਲੈਕਸ਼ਨ ਜਦੋਂ ਡਰੇ ਹੁੰਦੇ ਨੇ, ਲੋਕਾਂ ਤੇ ਡਰਾ ਹੁੰਦਾ ਹੈ, ਸਰਕਾਰ ਦਾ ਜ਼ੋਰ ਹੁੰਦਾ ਹੈ, ਉਹਦੇ ਬਾਵਜੂਦ ਜਿਸ ਤਰੀਕੇ ਪਿੰਡ ਦੇ ਲੋਕ ਹਜ਼ਾਰਾਂ ਦੀ ਤਾਦਾਦ 'ਚ ਇਕੱਠੇ ਹੋ ਕੇ ਨਿਕਲੇ ਨੇ, ਇਹ ਸਪਸ਼ਟ ਦੱਸਦਾ ਹੈ ਕਿ ਮੋਦੀ ਜੀ ਦੀਆਂ ਨੀਤੀਆਂ ਜੋ ਗਰੀਬ ਪਿੱਛੇ, ਜੋ ਜ਼ਰੂਰਤਮੰਦ ਨਾਲ ਉਹ ਖੜੇ ਨੇ, ਜੋ ਕਿਸਾਨ ਦੇ ਨਾਲ ਉਹ ਖੜੇ ਨੇ, ਜਿਸ ਤਰੀਕੇ ਹੜ੍ਹਾਂ ਦੇ ਵੇਲੇ ਕੇਂਦਰ ਸਰਕਾਰ ਨੇ ਆ ਕੇ ਖੜੇ ਹੋਣਾ ਨਾਲ ਕੀਤਾ ਔਰ ਇੱਕ ਇੱਕ ਮੰਤਰੀ ਇੱਕ ਇੱਕ ਪਿੰਡ ਤੱਕ ਗਿਆ ਕੇਂਦਰ ਦਾ, ਭਾਵੇਂ ਸਾਡਾ ਇੱਕ ਐਮਐਲਏ ਸੀ, ਭਾਵੇਂ ਸਾਡਾ ਕੋਈ ਐਮਪੀ ਨਹੀਂ ਸੀ, ਲੇਕਿਨ ਮੋਦੀ ਜੀ ਦੀ ਸੋਚ ਸੀ ਅਗਰ ਦੇਸ਼ ਨੂੰ ਆਬਾਦ ਕਰਨਾ, ਅਗਰ ਦੇਸ਼ ਨੂੰ ਵਿਕਸਿਤ ਕਰਨਾ ਹੈ ਤੇ ਪੰਜਾਬ ਦਿਲ ਆ ਦੇਸ਼ ਦਾ, ਪੰਜਾਬ ਤੋਂ ਬਿਨਾਂ ਸਾਰੇ ਦੇਸ਼ ਦੀਆਂ ਜਿਹੜੀਆਂ ਜ਼ਰੂਰਤਾਂ ਅਧੂਰੀਆਂ ਨੇ। ਇਸ ਕਰਕੇ ਜੋ ਉਹਨਾਂ ਦੀ ਸੋਚ ਸੀ, ਮੈਂ ਦੇਖ ਰਿਹਾ ਕਿ ਉਹਨੂੰ ਹੁਣ ਬੁਰਾ ਪੈ ਰਿਹਾ। ਅੱਜ ਹਰਜੀਤ ਸਿੰਘ ਸੰਧੂ ਜੀ ਜਦੋਂ ਅੱਜ ਇੱਥੇ ਪਹੁੰਚੇ ਨੇ, ਮੈਂ ਇੱਕ ਇਹਨਾਂ ਨੇ ਇੱਕ ਇਲਾਕੇ ਦੀ ਛੋਟੀ ਜਿਹੀ ਮੀਟਿੰਗ ਰੱਖੀ ਸੀ, ਪਰ ਉਹ ਮੀਟਿੰਗ ਐਡੇ ਵੱਡੇ 'ਚ ਤਬਦੀਲੀ ਹੋ ਗਈ ਹਜ਼ਾਰਾਂ ਦੀ ਤਾਦਾਦ ਅੰਦਰ। ਤੁਸੀਂ ਵੀ ਦੇਖਿਆ ਹੈ, ਤੁਸੀਂ ਵੀ ਦੇਖਦੇ ਹੋਗੇ, ਸਰਕਾਰ ਪੂਰਾ ਜ਼ੋਰ ਲਾ ਕੇ ਵੀ ਜਿੱਥੇ ਐਸਐਸਪੀ ਕੰਮ ਕਰਦੇ ਉਹਨਾਂ ਲਈ ਐਸਡੀਐਮ ਨੂੰ ਕਹਿ ਰੱਖਿਆ ਹੁੰਦਾ, ਡੀਸੀ ਨੂੰ ਕਹਿ ਰੱਖਿਆ ਹੁੰਦਾ, ਬੀਡੀਓ ਲੱਗਾ ਹੁੰਦਾ ਹੈ, ਸਾਰੇ ਪੰਚਾਇਤ ਅਫਸਰ ਲੱਗੇ ਹੁੰਦੇ, ਉਹਦੇ ਬਾਵਜੂਦ ਐਡਾ ਇਕੱਠ ਨਹੀਂ ਇਕੱਠਾ ਕਰ ਸਕਦੇ। ਇੱਕ ਪਾਰਟੀ ਜਿਹੜੀ ਪਹਿਲੀ ਵਾਰ ਇਸ ਤਰ੍ਹਾਂ ਦੀ ਚੁਣਾਵ ਲੜ ਰਹੀ ਆ, ਜਿਹਦੇ ਬਾਰੇ 'ਚ ਲੋਕਾਂ ਨੂੰ ਅਜੇ ਘੱਟ ਜਾਣਕਾਰੀ ਸੀ, ਜਿਹਦੀ ਅਜੇ ਤੱਕ ਲੀਡਰਸ਼ਿਪ ਵੀ ਸਟੈਬਲਿਸ਼ ਨਹੀਂ ਹੋਈ ਸੀ, ਉਹਨੂੰ ਐਸਾ ਹੁੰਗਾਰਾ ਮਿਲਣਾ ਆਪਣੇ ਆਪ 'ਚ ਦੱਸਦਾ ਏ ਕਿ ਇਸ ਵੇਲੇ ਲੋਕਾਂ ਦਾ ਮਨ ਆ ਕਿ ਨਸ਼ਿਆਂ ਤੋਂ ਮੁਕਤੀ ਪਾਈਏ, ਇਸ ਗੈਂਗਸਟਰਾਂ ਤੋਂ ਮੁਕਤੀ ਮੁਕਤੀ ਪਾਈਏ, ਇਸ ਪੰਜਾਬ ਦੇ ਕਰਜ਼ੇ ਤੋਂ ਮੁਕਤੀ ਪਾਈਏ ਤੇ ਮੋਦੀ ਜੀ ਦੇ ਨਾਲ ਬਾਂਹ ਫੜ ਕੇ ਅੱਗੇ ਵਧੀਏ। ਸੋ ਮੈਂ ਇਲਾਕੇ ਦੇ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ, ਇੱਕ ਮੌਕਾ ਏ, ਤੁਸੀਂ ਇੱਕ ਮੌਕਾ ਦਾ ਸਾਨੂੰ ਦਿਓ। ਆਉਣ ਵਾਲੇ ਸਮੇਂ ਦੇ ਅੰਦਰ ਜਿਸ ਤਰ੍ਹਾਂ ਅੱਜ ਹਰਿਆਣਾ ਆਬਾਦ ਹੋ ਗਿਆ ਹੈ, ਉੱਤਰ ਪ੍ਰਦੇਸ਼ ਆਬਾਦ ਹੋ ਗਿਆ ਹੈ, ਰਾਜਸਥਾਨ, ਛੱਤੀਸਗੜ੍ਹ, ਤੁਸੀਂ ਗੁਜਰਾਤ, ਕਿਸੇ ਸੂਬੇ ਚਲੇ ਜਾਓ, ਅਸੀਂ ਸਭ ਤੋਂ ਪਿੱਛੇ ਤੁਰੇ ਜਾਂਦੇ ਹਾਂ। ਇੱਕ ਵਾਰ ਤੁਸੀਂ ਬੀਜੇਪੀ ਨੂੰ ਮੌਕਾ ਦੋਗੇ, ਬੀਜੇਪੀ ਨੂੰ ਬਾਰ-ਬਾਰ ਮੌਕਾ ਦੋਗੇ, ਕਿਉਂਕਿ ਆਬਾਦ ਐਸਾ ਕਰੂਗੀ ਪੰਜਾਬ ਨੂੰ। ਇਹ ਮੈਂ ਬੇਨਤੀ ਕਰਨਾ ਚਾਹੁੰਦਾ।
ਸਰ, ਵਿਰੋਧੀ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਕਿ ਬੀਜੇਪੀ ਪੰਥਕ ਨਹੀਂ ਹੈ ਜੀ, ਪੰਥ ਨੂੰ ਲੈ ਕੇ ਬਹੁਤ ਜ਼ਿਆਦਾ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਦੇਖੋ, ਉਹਨਾਂ ਨੇ ਤੇ ਇਹ ਗੱਲਾਂ ਗੁੰਮਰਾਹ ਕਰਨਗੇ, ਹੋਰ ਉਹ ਕੀ ਕਰਨਗੇ? ਹੁਣ ਉਹ ਸਾਡੇ ਗੁਣਗਾਨ ਕਰਨ। ਤੁਹਾਨੂੰ ਕੀ ਲੱਗਦਾ ਭਗਵੰਤ ਮਾਨ ਸਟੇਜ ਫੜ ਕੇ ਕਵੇ ਕਿ ਬੀਜੇਪੀ ਚੰਗੀ ਪਾਰਟੀ ਹੈ? ਵੀ ਸਾਨੂੰ ਗਾਲਾਂ ਹੀ ਕੱਢਣੀਆਂ ਉਹਨਾਂ ਨੇ। ਅੱਜ ਦੇਸ਼ ਦੇ ਅੰਦਰ ਪੰਜਾਬ ਚੋਂ ਸਾਡਾ ਕੋਈ ਐਮਪੀ ਨਹੀਂ ਜਿੱਤਿਆ, ਉਹਦੇ ਬਾਵਜੂਦ ਦੋ ਸਿੱਖਾਂ ਨੂੰ ਮੰਤਰੀ ਬਣਾਇਆ ਕੇਂਦਰ ਸਰਕਾਰ 'ਚ। ਦਿੱਲੀ ਅੰਦਰ ਬਾਰਾਂ ਸਾਲ ਤੇ ਇੱਕ ਆਮ ਆਦਮੀ ਪਾਰਟੀ ਦੀ ਇਹੀ ਸਰਕਾਰ ਰਹੀ ਜਿਹੜੀ ਤੁਹਾਡੀ ਇੱਥੋਂ ਦੀ ਆ। ਇਹਨਾਂ ਨੇ ਕਦੀ ਸਿੱਖਾਂ ਦਾ ਹੱਕ ਨਹੀਂ ਦਿੱਤਾ, ਇਹਨਾਂ ਨੇ ਸਿੱਖ ਮੰਤਰੀ ਨਹੀਂ ਬਣਨ ਦਿੱਤਾ, ਜਿਹਨੂੰ ਕਿ ਪੁਰਾਣੀਆਂ ਸਰਕਾਰਾਂ ਹਰ ਕੋਈ ਬਣਾਉਂਦਾ ਰਿਹਾ। ਮੋਦੀ ਜੀ ਦੀ ਸਰਕਾਰ ਬਣੀ ਤੇ ਮੈਨੂੰ ਸਿੱਖ ਮੰਤਰੀ ਰੂਪ 'ਚ ਕੰਮ ਕਰਨ ਦਾ ਮੌਕਾ ਮਿਲਿਆ। ਮੋਦੀ ਜੀ ਇਹੋ ਜਿਹੇ ਨੇ ਜਿਹੜੇ ਗੁਰੂ ਚਰਨਾਂ ਜਾ ਕੇ ਸੀਸ ਨਵਾ ਕੇ ਕੋਈ ਅਸ਼ੀਰਵਾਦ ਨਹੀਂ ਭਰਨਾ ਸੀ ਤੇ ਉਹਨਾਂ ਪਟਨਾ ਸਾਹਿਬ ਪਹਿਲਾਂ ਜਾ ਕੇ ਅਰਦਾਸ ਕਰਕੇ ਅਸ਼ੀਰਵਾਦ ਲਿਆ। ਇਸ ਕਰਕੇ ਇਹ ਜਿਹੜੇ ਲੋਕ ਨੇ ਹੁਣ ਇਹ ਹਰ ਪਾਸਿਓਂ ਫੇਲ ਹੋ ਗਏ, ਇਹ ਡਿਵੈਲਪਮੈਂਟ 'ਚ ਫੇਲ ਹੋ ਗਏ, ਇਹ ਕਾਨੂੰਨ ਸਿੱਧ ਕਰਨ 'ਚ ਫੇਲ ਹੋ ਗਏ, ਲੁਟੇਰਿਆਂ ਦੇ ਇਹਨਾਂ ਦੇ ਉੱਤੇ ਦਾਗ ਲੱਗ ਗਏ। ਹੁਣ ਇਹਨਾਂ ਨੂੰ ਲੱਗਦਾ ਕਿ ਬੀਜੇਪੀ ਅੱਗੇ ਕਿਉਂ ਵੱਧਦੀ, ਨੂੰ ਰੋਕਣ ਦਾ ਇੱਕੋ ਹੀ ਤਰੀਕਾ ਆ ਨਵੀਆਂ ਨਵੀਆਂ ਗੱਲਾਂ ਕੱਢ ਕੇ ਲਿਆਉਂਦੇ ਆ।
ਕਾਂਗਰਸ ਦੇ ਦੋ ਵੱਡੇ ਆਗੂ ਨੂੰ ਤਲਬ ਕੀਤਾ ਗਿਆ ਹੈ, ਇੱਕ ਸ਼ਹੀਦਾਂ ਸਾਹਿਬ ਦੇ ਉੱਪਰ ਫੋਟੋ ਲਾ ਕੇ, ਗੁਰੂ ਮਹਾਰਾਜ ਦੀ ਫੋਟੋ ਦੇ ਉੱਤੇ ਆਪਣੀ ਫੋਟੋ ਲਾਈ ਹੈ, ਵੜਿੰਗ ਸਾਹਿਬ ਦੇ ਬਿਆਨ ਦਿੱਤਾ ਬੂਟਾ ਸਿੰਘ ਹੋਰਾਂ ਨੇ।
ਦੇਖੋ, ਤੇ ਕਾਂਗਰਸ ਤੇ ਦੇਖੋ ਕਾਂਗਰਸ ਤੇ ਹਮੇਸ਼ਾ ਤੋਂ ਹੀ ਸਿੱਖ ਵਿਰੋਧੀ ਪਾਰਟੀ ਹੈ, ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕਰਤਾ, ਹੁਣ ਉਹਦੇ ਵਾਸਤੇ ਹੋਰ ਸਰਟੀਫਿਕੇਟ ਦੀ ਲੋੜ ਹੈ ਕੋਈ?
ਦੇਖੋ, ਜਿਹੜੀ ਬਾਰ-ਬਾਰ ਗੱਲ ਕਹੀ ਜਾਂਦੀ, ਫੋਟੋ ਲਾਤੀ, ਤੁਸੀਂ ਫੋਟੋਆਂ ਨੂੰ ਰੋ ਰਹੇ ਜੇ। ਉਹਨਾਂ ਦਰਬਾਰ ਸਾਹਿਬ ਤੇ ਟੈਂਕ ਤੇ ਤੋਪਾਂ ਲੈ ਕੇ ਆ ਗਏ ਸੀਗੇ, ਅਕਾਲ ਤਖਤ ਸਾਹਿਬ ਢਾਹ ਢੇਰੀ ਕਰਤਾ ਸੀ। ਉਸ ਪਾਰਟੀ ਨੂੰ ਫੋਟੋਆਂ ਦੇ ਤੇ ਲਾਉਣ ਤੇ ਕੀ ਹੋ ਰਿਹਾ? ਇਸ ਕਰਕੇ ਪਾਪੀਆਂ ਦੀ ਪਾਰਟੀ ਕਾਂਗਰਸ ਦਾ ਨਾਮ ਲੈਣਾ ਵੀ ਚੰਗੀ ਗੱਲ ਨਹੀਂ ਹੈ। ਬਿਮਾਰੀ ਇਹਦਾ ਨਾਮ ਵੀ ਨਾ ਲਿਆ ਕਰੋ।
ਸਿਰਸਾ ਸਾਹਿਬ, ਜੇ ਇਸ ਵਾਰ ਭਾਰੀ ਬਹੁਮਤ ਮਿਲਦੀ ਹੈ, ਇਸ ਵਾਰ ਜਿਤਾਇਆ ਜਾਂਦਾ ਹੈ, ਵਿਸ਼ਵਾਸ ਬੀਜੇਪੀ ਤੇ ਜਿਤਾਉਂਦੇ ਨੇ ਲੋਕ, ਤਾਂ ਸਤਾਈ ਨੂੰ ਲੈ ਕੇ ਵਿਜ਼ਨ ਕੀ ਹੈ?
ਸਰਸਾ ਸਾਹਿਬ ਦਿੱਲੀ ਦੇ ਵਿੱਚ ਕਹਿੰਦੇ ਸੀ,
ਕਿਉਂਕਿ ਇਹ ਇਹ ਜਿਹੜੀ ਬਾਈ ਇਲੈਕਸ਼ਨ ਹੈ ਨਾ, ਇਸ ਨੂੰ ਸਤਾਈ ਦੇ ਨਾਲ ਬਹੁਤ ਕੰਪੇਅਰ ਕੀਤਾ ਜਾ ਰਿਹਾ ਹੈ।
ਹਾਂ, ਜੋ ਦੇਖਿਆ ਜੀ। ਨਹੀਂ, ਦੇਖੋ, ਮੈਂ ਕਮੀ ਦਾ ਕੰਪੇਅਰ ਕਰਨਾ ਠੀਕ ਨਹੀਂ ਹੋਊਗਾ, ਕਿਉਂਕਿ ਬਾਈ ਇਲੈਕਸ਼ਨ ਬਾਈ ਇਲੈਕਸ਼ਨ ਹੁੰਦੀ, ਫਿਰ ਵੀ ਉਹਦੇ ਕਈ ਐਂਗਲ ਹੁੰਦੇ ਨੇ। ਬਾਕੀ ਇਹ ਜ਼ਰੂਰ ਜਿਹੜੇ ਤੁਸੀਂ ਗੱਲ ਕਿਹਾ ਹੈ, ਸਾਡਾ ਇੱਕ ਹੀ ਸੋਚ ਆ, ਬੀਜੇਪੀ ਦੀ ਇੱਕੋ ਸੋਚ ਆ, ਪੰਜਾਬ ਨੂੰ ਆਬਾਦ ਕਰਨਾ। ਆਬਾਦ ਚ ਕੀ ਆ? ਨਸ਼ਾ ਮੁਕਤ, ਗੈਂਗਸਟਰ ਮੁਕਤ, ਕਰਜ਼ਾ ਮੁਕਤ। ਵੀ ਜਦੋਂ ਇਹ ਤਿੰਨ ਮੁਕਤੀਆਂ ਹੋ ਗਈਆਂ ਨਾ, ਪੰਜਾਬ ਆਪੇ ਆਬਾਦ ਆ। ਪੰਜਾਬ ਤੇ ਆਪਣੀ ਤਾਕਤ ਨਾਲ ਆਬਾਦ ਹੋ ਜਾਂਦਾ। ਪੰਜਾਬ ਦੇ ਨੌਜਵਾਨਾਂ 'ਚ ਇੰਨੀ ਤਾਕਤ ਆ, ਹੜ੍ਹਾਂ ਨਾਲ ਸਾਰਾ ਪੰਜਾਬ ਰੁੜ ਗਿਆ। ਜੇ ਕੋਈ ਹੋਰ ਸੂਬਾ ਰੁੜਿਆ ਹੁੰਦਾ, ਇੱਥੇ ਖੜਾ ਨਹੀਂ ਹੋਇਆ ਜਾਣਾ ਸੀਗਾ। ਪੰਜਾਬ ਦਿਨਾਂ 'ਚ ਆਬਾਦ ਹੋ ਗਿਆ। ਪੰਜਾਬ ਨੂੰ ਜਿਹੜੀਆਂ ਬੇਸਿਕ ਚੀਜ਼ਾਂ ਮਿਲ ਜਾਣ, ਪੰਜਾਬ ਆਪਣੇ ਆਪ 'ਚ ਆਬਾਦ ਹੋਣ ਵਾਲੇ ਪੰਜਾਬ ਦੇ ਲੋਕਾਂ ਨੂੰ ਤਾਕਤ ਹੈ ਆਪਣੇ ਆਪ 'ਚ ਖੜੇ ਹੋਣ ਦੀ। ਪਰ ਜਿਹੜੀ ਸਰਕਾਰੀ ਤੌਰ ਤੇ ਚੀਜ਼ਾਂ ਸੀਗੀਆਂ, ਉਹ ਖੋਹੀਆਂ ਗਈਆਂ, ਨਸ਼ਾ ਇੱਥੇ ਵਾੜਿਆ ਗਿਆ, ਕਰਜ਼ਾ ਇਹਨਾਂ ਤੇ ਚੜਾਇਆ ਗਿਆ। ਹੁਣ ਪੰਜਾਬ ਦਾ ਨੌਜਵਾਨ ਕਰਜ਼ਾ ਤਾਂ ਸਰਕਾਰ ਦਾ ਨਹੀਂ ਲਾਹ ਸਕਦਾ ਨਾ ਆਪੇ ਚਾਰ ਲੱਖ ਕਰੋੜ, ਉਹਦੇ ਸਰਕਾਰ ਨੂੰ ਅੱਗੇ ਆਉਣਾ ਪਊਗਾ।
ਸਰਸਾ ਸਾਹਿਬ ਇਹ ਕਹਿੰਦੇ ਸੀ ਦਿੱਲੀ ਦਾ ਵਿਕਾਸ ਵੇਖੋ, ਅਸੀਂ ਤਾਂ ਬਹੁਤ ਵਿਕਾਸ ਕੀਤਾ ਦਿੱਲੀ 'ਚ।
ਉਹ ਉਹ ਵਿਨਾਸ਼ ਕਹਿਣ ਲੱਗੇ ਸੀ, ਵਿਕਾਸ ਮੂੰਹੋਂ ਨਿਕਲ ਗਿਆ।
ਤਾਂ ਮਨਜਿੰਦਰ ਸਿੰਘ ਸਿਰਸਾ ਸੰਧੂ ਦੇ ਹੱਕ ਪ੍ਰਚਾਰ।
ਜੀਤ ਸਿੰਘ ਸੰਧੂ ਵੋਟ ਤਰਨ ਤਾਰਨ ਦੇ ਲੋਕਾਂ ਨੂੰ ਕੀ ਅਪੀਲ?
ਇਹ ਨੌਜਵਾਨ ਮੋਦੀ ਜੀ ਦੀਆਂ ਨੀਤੀਆਂ ਲੈ ਕੇ ਇਸ ਇਲਾਕੇ ਨੂੰ ਆਬਾਦ ਕਰਨ 'ਚ ਤੁਹਾਡਾ ਯੋਗਦਾਨ।
ਧੰਨਵਾਦ।